ਬਹੁਤ ਵੱਡੀ ਖਬਰ ਆ, ਜਿਵੇਂ ਕਿ ਜਲੰਧਰ ਵਿੱਚ ਵਾਪਰੀ ਘਟਨਾ ਦੇ ਉੱਤੇ ਪਹਿਲੀ ਵਾਰ ਇੱਕ ਬਹੁਤ ਵੱਡਾ ਖੁਲਾਸਾ ਕਰਨ ਜਾ ਰਹੇ ਹਾਂ। ਯਾਨੀ ਬੱਚੀ ਨੂੰ ਮਾਰਨ ਤੋਂ ਬਾਅਦ ਉਸ ਦਰਿੰਦੇ ਦੀ ਇੱਕ ਐਸੀ ਕਹਾਣੀ ਤੁਹਾਡੇ ਨਾਲ ਸਾਂਝੀ ਕਰਾਂਗੇ। ਉਸ ਤੋਂ ਬਾਅਦ ਪੰਜਾਬ ਦੀ ਸਰਕਾਰ, ਪੰਜਾਬ ਦਾ ਕਾਨੂੰਨ ਕੀ ਉਸ ਦਰਿੰਦੇ ਨੂੰ ਉਹ ਸਜ਼ਾ ਦੇ ਪਾਊਗਾ ਜਾਂ ਨਹੀਂ, ਕਿਉਂਕਿ ਜਿਹੜਾ ਕੁੜੀ ਦੇ ਨਾਲ ਜਲੰਧਰ ਦੇ ਵਿੱਚ ਘਟਨਾ ਵਾਪਰੀ ਹੈ, ਉਸ ਤੋਂ ਪਹਿਲਾਂ ਖੁਦ ਆਪਣੀ ਧੀ ਦੇ ਨਾਲ ਉਹਦਾ ਕੀ ਸੰਬੰਧ ਸੀ, ਉਹ ਵੀ ਤੁਹਾਡੇ ਨਾਲ ਸਾਂਝਾ ਕਰਾਂਗੇ। ਔਰ ਪੰਜਾਬ ਦੇ ਅੰਦਰ ਇਸ ਖਬਰ ਨੇ ਫੇਰ ਤੋਂ ਤਰਥੱਲੀ ਮਚਾ ਦਿੱਤੀ ਹੈ। ਕਹਿੰਦੇ ਜੀ ਬਹੁਤ ਵੱਡੇ ਪੱਧਰ ਦੇ ਉੱਤੇ ਚਰਚਾ ਇਹ ਉੱਠੀ ਸੀ, ਕਹਿੰਦੇ ਉਹ ਇੱਕ ਸਿੱਖ ਸੀ ਜਿਹੜੇ ਬੰਦੇ ਨੇ ਇਸ ਗੱਲ ਨੂੰ ਅੰਜਾਮ ਦਿੱਤਾ, ਕਿਉਂਕਿ ਬਹੁਤੇ ਲੋਕਾਂ ਦਾ ਕਹਿਣਾ ਇਹ ਹੈ ਕਿ ਭਾਈ ਸਾਰੇ ਸਿੱਖ ਮਾੜੇ ਨੇ, ਪਰ ਹੁਣ ਅਸੀਂ ਕਹਿੰਦੇ ਹਾਂ ਕਿ ਇੱਥੇ ਸਾਰੇ ਸਿੱਖ ਮਾੜੇ ਨਹੀਂ ਆ। ਪਰ ਜਿਹੜੀ ਖਬਰ ਤੁਹਾਨੂੰ ਹੁਣ ਮੈਂ ਸੁਣਾਉਣ ਜਾ ਰਿਹਾ, ਉਸ ਬੰਦੇ ਨੇ ਕਿਵੇਂ ਪਲੈਨਿੰਗ ਦੇ ਨਾਲ ਪੂਰੀ ਵਾਰਦਾਤ ਨੂੰ ਅੰਜਾਮ ਦਿੱਤਾ ਔਰ ਉਸ ਤੋਂ ਪਹਿਲਾਂ ਖੁਦ ਸਿੱਖ ਕਿਵੇਂ ਬਣਿਆ, ਜਿਹੜੇ ਦੇ ਉੱਤੇ ਇਹ ਗੱਲ ਉੱਠ ਰਹੀ ਹੈ, ਕਹਿੰਦੇ ਜੀ ਇਹ ਤਾਂ ਸਿੱਖ ਹੈ। ਔਰ ਦੂਜੀ ਸਿੱਖ ਬਰਾਦਰੀ ਦੇ ਉੱਤੇ ਉਂਗਲ ਚੱਕਣੀ ਬਹੁਤ ਹੀ ਚੰਗੀ ਗੱਲ ਨਹੀਂ ਹੈ, ਕਿਉਂਕਿ ਜਿਹੜਾ ਇਹ ਬੰਦਾ ਸੀ ਇਹ ਧੁਰ ਤੋਂ ਸਿੱਖ ਨਹੀਂ ਹੈ। ਪਹਿਲਾਂ ਤੁਹਾਨੂੰ ਇਹ ਖਬਰ ਸੁਣਾਵਾਂਗੇ, ਉਸ ਤੋਂ ਬਾਅਦ ਆਪਣੀ ਧੀ ਦੇ ਨਾਲ ਕੀ ਸੰਬੰਧ ਰੱਖਦਾ ਸੀ, ਕਿਵੇਂ ਇਸ ਬੰਦੇ ਨੇ ਪੂਰਾ ਅੰਜਾਮ ਦਿੱਤਾ, ਪੂਰੀ ਕਹਾਣੀ ਅੱਜ ਤੁਹਾਡੇ ਨਾਲ ਸਾਂਝੀ ਕਰਾਂਗੇ। ਸੁਣੋ।
ਔਰ ਦੁਬਾਰਾ ਜਦੋਂ ਇਹ ਕੋਈ ਉਹਨੂੰ ਨੌਕਰੀ ਨਹੀਂ ਮਿਲਦੀ ਸੀਗੀ, ਕਿਸੇ ਸਿੱਖ ਸੰਸਥਾ ਵਿੱਚ ਨੌਕਰੀ ਲੈਣ ਵਾਸਤੇ ਉਹਨੇ ਆਪਣਾ ਦਾੜ੍ਹਾ ਰੱਖਿਆ ਤੇ ਡੋਰੀ ਵਾਲੀ ਛੋਟੀ ਕਿਰਪਾਨ ਪਾ ਲਈ, ਜਿਹੜੀ ਕਿ ਸਿੱਖੀ ਵਿੱਚ ਪ੍ਰਮਾਣਿਤ ਨਹੀਂ ਹੈਗੀ। ਤੇ ਮਿੰਟਗੁਮਰੀ ਗੁਰੂ ਨਾਨਕ ਪਬਲਿਕ ਸਕੂਲ ਹੈ ਐਮਜੀਐਨ ਦੇ ਵਿੱਚ, ਉਹ ਬੱਸ ਚਲਾਉਂਦਾ ਆ ਤੇ ਅਸੀਂ ਕਹਿੰਦੇ ਆ ਉਹ ਸਿੱਖ ਨਹੀਂ ਹੈ।
ਅਸੀਂ ਕਹਿ ਸਕਦੇ ਹਾਂ ਸਿੱਖੀ ਦੇ ਭੇਸ ਦੇ ਵਿੱਚ ਇੱਕ
ਸਿੱਖੀ ਦੇ ਭੇਸ ਵਿੱਚ ਜੀ, ਉਹਨੇ ਪਹਿਲਾਂ ਹੀ ਭੇਸ ਧਾਰਨ ਕੀਤਾ ਹੋਇਆ ਸੀਗਾ, ਦਰਿੰਦਾ ਬਣ ਕੇ ਸਮਾਜ ਵਿੱਚ ਘੁੰਮ ਰਿਹਾ ਸੀਗਾ। ਬੱਚੀਆਂ ਨੂੰ, 40-50 ਬੱਚੀਆਂ ਨੂੰ ਰੋਜ਼ ਘਰ ਛੱਡਦਾ ਸੀ, ਘਰੋਂ ਸਕੂਲ ਛੱਡਦਾ ਸੀ। ਕੀ ਉਹਦੀ ਮਾਨਸਿਕਤਾ ਹੋਏਗੀ ਜਿਹੜਾ ਉਹਨੇ ਕੰਮ ਕੀਤਾ?
ਤੁਹਾਡੇ ਕਹਿਣ ਤੋਂ ਭਾਵ ਹੈ, ਤੁਸੀਂ ਕਹਿ ਰਹੇ ਹੋ ਵੀ ਉਹਨੇ ਅੰਮ੍ਰਿਤਪਾਨ ਨਹੀਂ ਕੀਤਾ ਹੋਇਆ?
ਨਹੀਂ, ਅੰਮ੍ਰਿਤਪਾਨ ਨਹੀਂ ਕੀਤਾ ਸੀ ਉਹਨੇ।
ਉਹ ਸਿਰਫ ਦਿਖਾਵਾ ਬਣਾਇਆ?
ਉਹ ਸਿਰਫ ਦਿਖਾਵਾ ਬਣਾਇਆ ਹੋਇਆ ਸੀ। ਕੀ ਪਤਾ ਕਿਸ ਤਰੀਕੇ ਨਾਲ ਉਹਨੂੰ ਸਿੱਖ ਬਣਾ ਕੇ ਕੰਮ ਕਰਵਾਇਆ ਗਿਆ ਸਿੱਖੀ ਨੂੰ ਬਦਨਾਮ ਕਰਨ ਵਾਸਤੇ। ਤੁਸੀਂ ਦੇਖਿਆ ਹੋਣਾ 2018 ਦੇ ਵਿੱਚ ਕਠੂਆ ਦੇ ਵਿੱਚ ਛੇ ਬ੍ਰਾਹਮਣਾਂ ਨੇ ਮੰਦਿਰ ਦੇ ਵਿੱਚ ਇੱਕ ਲੜਕੀ ਨੂੰ 6 ਦਿਨ ਰੇਪ ਕੀਤਾ, ਫਿਰ ਉਹਦਾ ਕਤਲ ਕਰ ਦਿੱਤਾ, ਜਿਨ੍ਹਾਂ ਤੇ ਕਾਰਵਾਈ ਵੀ ਕੋਈ ਨਹੀਂ ਹੋਈ। ਤੁਸੀਂ ਉਹਨੂੰ ਬ੍ਰਾਹਮਣ ਕਹਿੰਦੇ ਹੋ? ਸਾਡੀ ਸਿੱਖੀ, ਸਾਡੀ ਗੁਰਬਾਣੀ ਇਹ ਕਹਿੰਦੀ, ਸੋ ਬ੍ਰਾਹਮਣ ਜੋ ਬ੍ਰਹਮ ਬਿੰਦੇ, ਜਿਹਦੇ ਚ ਬ੍ਰਹਮ ਵਸਿਆ, ਜਿਹਦੇ ਚ ਪਰਮਾਤਮਾ ਵਸਿਆ। ਤੇ ਸਿੱਖੀ ਤਾਂ ਇੱਕ ਸਿੱਖੀ ਦਾ ਸਿਧਾਂਤ ਹੈ, ਜੋ ਸਿੱਖੀ ਦੇ ਅਸੂਲ ਨੇ, ਉਹ ਤਾਂ ਸਦਾ ਹੀ ਸ਼ਿਸ਼ ਆ, ਗੁਰੂ ਦੀ ਮਰਿਆਦਾ 'ਚ ਰਹਿਣ ਵਾਲਾ ਸਿੱਖ ਆ। ਨਾ ਇਹ ਸਿੱਖ ਆ ਤੇ ਨਾ ਉਹ ਬ੍ਰਾਹਮਣ ਨੇ। ਇਹਨਾਂ ਦਾ ਕੋਈ ਧਰਮ ਨਹੀਂ ਹੁੰਦਾ ਦਰਿੰਦਿਆਂ ਦਾ।
ਚਾਹੀਦਾ, ਨਾ ਕਿ ਕਿਸੇ ਧਰਮ ਵਿਸ਼ੇਸ਼।
ਹਾਂ, ਉਹਦੇ ਦੋਸ਼ ਨੂੰ ਧਿਆਨ ਦਿਓ। ਉਹਨੂੰ ਅਸੀਂ ਪੁਰਜ਼ੋਰ ਮੰਗ ਕਰਦੇ ਹਾਂ ਪ੍ਰਧਾਨ ਮੰਤਰੀ ਦੇ ਚਰਨਾਂ ਵਿੱਚ ਔਰ ਮੁੱਖ ਮੰਤਰੀ ਸਾਹਿਬ ਨੂੰ ਅਸੀਂ ਬੇਨਤੀ ਕਰਦੇ ਹਾਂ ਕਿ ਐਸਾ ਕਾਨੂੰਨ ਬਣਾਓ ਕਿ ਉਹਨੂੰ ਫਾਂਸੀ ਹੋਵੇ। ਤੁਹਾਨੂੰ ਪਤਾ ਹੈ ਇਦਾਂ ਦੇ ਕੇਸਾਂ ਵਿੱਚ ਇੱਕ ਦੋ ਬੰਦਿਆਂ ਨੂੰ ਅੱਜ ਤੱਕ ਫਾਂਸੀ ਹੋਈ ਹੈ, ਬਾਕੀਆਂ ਨੂੰ ਕਿਉਂ ਨਹੀਂ ਹੋਈ? ਜਦੋਂ ਇਦਾਂ ਦੇ ਕੇਸਾਂ ਦੇ ਵਿੱਚ, ਪੋਸਕੋ ਦੇ ਵਿੱਚ ਛੋਟੀ ਉਮਰ ਨਾਲ ਬੱਚਿਆਂ ਨਾਲ ਜਿਹੜੇ ਬਲਾਤਕਾਰ ਕਰਕੇ ਕਤਲ ਕਰਦੇ ਆ, ਜਦੋਂ ਆਮ ਕਰਕੇ ਸਭ ਨੂੰ ਇਸ ਤਰ੍ਹਾਂ ਦੇ ਕੇਸਾਂ ਵਿੱਚ ਫਾਂਸੀ ਹੋਣ ਲੱਗ ਪਈ ਤੇ ਤਾਂ ਲੋਕ ਡਰਨਗੇ, ਜਿਵੇਂ ਅਰਬ ਕੰਟਰੀਆਂ ਦੇ ਵਿੱਚ ਕਾਨੂੰਨ ਹੈ।
ਇਹ ਕੌਣ ਸੀ ਜੀ? ਕੁੜੀ ਦਾ ਚਾਚਾ। ਯਾਨੀ ਫਾਂਸੀ ਦੀ ਮੰਗ ਅਕਸਰ ਪੂਰੇ ਪੰਜਾਬ ਭਰ ਦੇ ਵਿੱਚ ਇਹ ਆਵਾਜ਼ ਉੱਠ ਖੜੀ ਹੈ, ਕਿਉਂਕਿ ਤੁਸੀਂ ਸੁਣਿਆ ਹੋਣਾ ਨਿਰਭਇਆ ਕਾਂਡ ਦੇ ਵਿੱਚ ਵੀ, ਨਿਰਭਇਆ ਦਾ ਜਿਹੜਾ ਕੇਸ ਸੀ, ਉਹ ਦਿੱਲੀ ਦੇ ਵਿੱਚ ਇਹ ਬਹੁਤ ਵੱਡੀ ਘਟਨਾ ਵਾਪਰਦੀ ਹੈ।
ਚਾਰ ਦਰਿੰਦੇ ਉਹਦੇ ਵਿੱਚ ਵੀ ਸ਼ਾਮਲ ਸਨ ਔਰ ਉਹਨਾਂ ਦੇ ਵਿੱਚ ਸਾਰਿਆਂ ਨੂੰ ਕਹਿੰਦੇ ਜੀ ਫਾਂਸੀ ਦੇ ਉੱਤੇ ਟੰਗਿਆ ਗਿਆ ਸੀ। ਇੱਕ ਨੇ ਜੇਲ੍ਹ ਦੇ ਵਿੱਚ ਆਪਣੇ ਆਪ ਯਾਨੀ ਆਤਮ ਹੱਤਿਆ ਕੀਤੀ ਸੀ। ਤਾਂ ਹੁਣ ਕੀ ਸਾਡੇ ਪੰਜਾਬ ਦੇ ਅੰਦਰ ਸਿੱਖੀ ਸਰੂਪ ਨੂੰ ਸਾਹਮਣੇ ਧਰ ਕੇ ਪੰਜਾਬ ਦੇ ਵਿੱਚ ਪੂਰੀ ਸਿੱਖ ਬਰਾਦਰੀ ਨੂੰ, ਯਾਨੀ ਸਿੱਖ ਕੌਮ ਨੂੰ, ਪੂਰੀ ਸਿੱਖ ਕੌਮ ਦੇ ਉੱਤੇ ਦਾਗ ਲਾਉਣ ਦੀ ਵੱਡੇ ਪੱਧਰ ਦੇ ਉੱਤੇ ਉਸ ਬੰਦੇ ਨੇ ਕੋਸ਼ਿਸ਼ ਕੀਤੀ। ਮੈਂ ਪਹਿਲਾਂ ਕਹਿ ਚੁੱਕਿਆ ਕਿ ਧੁਰ ਤੋਂ ਸਿੱਖ ਨਹੀਂ ਹੈ। ਉਸ ਬੰਦੇ ਨੇ ਜਾਣ ਬੁੱਝ ਕੇ ਇਸ ਗੱਲ ਨੂੰ ਅੰਜਾਮ ਦਿੱਤਾ ਔਰ ਜਿਹੜੀ ਉਹਦੀ ਆਪਣੀ ਧੀ ਸੀ, ਉਹਦੇ ਨਾਲ ਵੀ ਵਿੱਚ ਲੋਕਾਂ ਦਾ ਕਹਿਣਾ ਕਿ ਭਾਈ ਆਪਣੀ ਧੀ ਦੇ ਨਾਲ ਵੀ ਉਸ ਬੰਦੇ ਦੇ ਚੰਗੇ ਸੰਬੰਧ ਨਹੀਂ ਸੀ। ਅੱਗੇ ਤੁਸੀਂ ਆਪ ਹੀ ਸੋਚ ਸਕਦੇ ਹੋ ਕਿ ਮਾਮਲਾ ਹੈ ਕੀ ਸੀ। ਔਰ ਜਿਹੜਾ ਇਹ ਦਰਿੰਦਾ, ਇਸ ਬੰਦੇ ਦੀ ਪੰਜਾਬ ਦੀ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਕਿ ਹੁਣ ਜਿਵੇਂ ਕੁੜੀ ਦੇ ਚਾਚੇ ਨੇ ਕਿਹਾ ਕਿ ਪੰਜਾਬ ਦੀ ਸਰਕਾਰ ਤੋਂ ਅਸੀਂ ਮੰਗ ਕਰਦੇ ਹਾਂ, ਇਸ ਤੇ ਕਾਨੂੰਨ ਬਣਨਾ ਚਾਹੀਦਾ। ਅਸੀਂ ਵੀ ਕਹਿੰਦੇ ਹਾਂ ਕਿ ਕਾਨੂੰਨ ਬਣਨਾ ਚਾਹੀਦਾ, ਪਰ ਜਿਹੜੇ ਇਹ ਵਾਰਦਾਤਾਂ ਨੂੰ ਅੰਜਾਮ ਦਿੰਦੇ ਜਾ ਰਹੇ ਨੇ, ਕੀ ਇਹ ਮਾਮਲੇ ਰੁਕ ਪਾਉਣਗੇ? ਕਿਉਂਕਿ ਅਰਬ ਕੰਟਰੀਆਂ ਦੇ ਵਿੱਚ ਜਿਵੇਂ ਤੁਸੀਂ ਵੇਖਿਆ, ਦੁਬਈ ਤੇ ਲਾ ਲਓ, ਜੇਕਰ ਉੱਥੇ ਕੋਈ ਚੋਰੀ ਵੀ ਕਰਦਾ ਤਾਂ ਉਹਦੇ ਹੱਥ ਵੱਢ ਦਿੱਤੇ ਜਾਂਦੇ ਨੇ। ਤਾਂ ਸਾਡੇ ਏਡੇ ਏਡੇ ਵੱਡੇ ਕ੍ਰਾਈਮ ਹੋ ਰਹੇ ਨੇ, ਕਿ ਪੰਜਾਬ ਦੀ ਸਰਕਾਰ ਦਾ ਹੱਕ ਨਹੀਂ ਬਣਦਾ? ਜ਼ਰੂਰ ਬਣਦਾ। ਇਹਨਾਂ ਉੱਤੇ ਕਾਨੂੰਨ ਤਾਂ ਲਿਆਉਣਾ ਚਾਹੀਦਾ, ਪਰ ਪਹਿਲਾਂ ਜਿਹੜੇ ਦਰਿੰਦਿਆਂ ਨੇ ਹੁਣ ਇਹ ਕੰਮ ਕੀਤਾ, ਉਹਨਾਂ ਲੋਕਾਂ ਨੂੰ ਫਾਂਸੀ ਹੋਣੀ ਚਾਹੀਦੀ ਹੈ। ਇਸ ਦੀ ਮੰਗ ਪੂਰਾ ਪੰਜਾਬ ਕਰ ਰਿਹਾ। ਅੱਗੇ ਸਾਡੇ ਪੰਜਾਬ ਦੇ ਵਿੱਚ ਧੀਆਂ ਭੈਣਾਂ ਦਾ ਸਤਿਕਾਰ ਹੁੰਦਾ ਸੀ ਬੜਾ, ਜਿਵੇਂ ਕਹਿੰਦੇ ਆ ਅਨੋਖਾ ਇੱਕ ਸਮਾਂ ਇਸੇ ਪੰਜਾਬ ਦੇ ਵਿੱਚੋਂ ਗੁਜ਼ਰਿਆ। ਉਹ ਸਮੇਂ ਨੂੰ ਵੇਖ ਕੇ ਹਰ ਇੱਕ ਪੰਜਾਬ ਦਾ ਬਜ਼ੁਰਗ, ਸਿਆਣੇ ਲੋਕ ਇਹੀ ਸੋਚਦੇ ਨੇ ਕਿ ਉਹ ਪੰਜਾਬ, ਜਿਹੜਾ ਪੰਜਾਬ ਪਹਿਲਾਂ ਸੀ, ਉਹ ਪੰਜਾਬ ਹੁਣ ਨਹੀਂ ਰਿਹਾ। ਹੁਣ ਪੰਜਾਬ ਦੇ ਅੰਦਰ ਗੈਂਗਵਾਰ ਵੀ ਬਹੁਤ ਸਾਰੀ ਹੈ, ਪੰਜਾਬ ਦੇ ਅੰਦਰ ਮਾਰਿਆ ਕੁੱਟਿਆ ਜਾਂਦਾ ਹੈ, ਲੋਕਾਂ ਦੇ ਨਾਲ ਆਹ ਘਟਨਾ ਵਾਪਰ ਰਹੀਆਂ ਨੇ, ਕੋਈ ਕਾਨੂੰਨ ਨਹੀਂ ਹੈ, ਕੋਈ ਰੋਕਥਾਮ ਨਹੀਂ ਹੈ। ਪਰ ਪੰਜਾਬ ਦੀ ਸਰਕਾਰ ਕੀ ਇਹਨਾਂ ਗੱਲਾਂ ਤੇ ਕਾਨੂੰਨ ਬਣਾ ਦੂਗੀ? ਲੱਗਦਾ ਉਮੀਦ ਹੈ ਕਿ ਪੰਜਾਬ ਦਾ ਮੁੱਖ ਮੰਤਰੀ ਇਸ ਘਟਨਾ ਨੂੰ ਦੇਖ ਵੀ ਰਿਹਾ ਔਰ ਜੇਕਰ ਇਸ ਦੇ ਉੱਤੇ ਕਾਨੂੰਨ ਬਣਦਾ ਤਾਂ ਅਰਬ ਕੰਟਰੀਆਂ ਦੇ ਬਰਾਬਰ ਸਾਡੇ ਪੰਜਾਬ ਦਾ ਕਾਨੂੰਨ ਆਪਾਂ ਕਹਿ ਸਕਦੇ ਜਿਵੇਂ ਬਣ ਸਕਦਾ, ਜਿਵੇਂ ਅਰਬ ਕੰਟਰੀਆਂ ਦੇ ਵਿੱਚ ਬਹੁਤ ਬਹੁਤ ਭੈੜੀ ਸਜ਼ਾ ਦਿੱਤੀ ਜਾਂਦੀ ਹੈ। ਤਾਂ ਹੁਣ ਸਾਡੇ ਪੰਜਾਬ ਦੇ ਅੰਦਰ ਕਿੰਨੇ ਕੁ ਵਾਰ ਇਸ ਗੱਲਾਂ ਦਾ ਸਹਿਣ ਸਾਡੀਆਂ ਧੀਆਂ, ਸਾਡੀਆਂ ਭੈਣਾਂ, ਸਾਡੀਆਂ ਮਾਵਾਂ, ਸਾਡੇ ਲੋਕ ਕਰਨਗੇ? ਕਿਉਂਕਿ ਹੱਦ ਟੱਪ ਚੁੱਕੀ ਆ। ਉਹ ਦਰਿੰਦਾ ਸੀ ਜਿਹੜਾ, ਉਹਨੇ ਕਹਿੰਦੇ ਜੀ ਆਪਣੀ ਧੀ ਦੇ ਨਾਲ ਵੀ ਸੰਬੰਧ ਗਲਤ ਸੀ, ਪਰ ਜਿਹੜੀ ਇਹ ਕੁੜੀ ਦੇ ਨਾਲ ਘਟਨਾ ਵਾਪਰੀ ਹੈ, ਇਹਦਾ ਪੂਰਾ ਪੰਜਾਬ ਹੀ ਨਹੀਂ, ਪੂਰਾ ਵਰਲਡ, ਪੂਰਾ ਵਰਲਡ ਯਾਨੀ ਸਾਥ ਦੇਣ ਦੀ ਗੱਲ ਕਹਿ ਰਿਹਾ। ਵੱਡੇ ਪੱਧਰ ਤੇ ਹਰ ਇੱਕ ਬੰਦਾ ਉਸ ਗੱਲ ਦੇ ਵਿੱਚ ਆਪਣੇ ਹੱਕ ਨੂੰ ਜਤਾ ਰਿਹਾ ਕਿ ਹਾਂ, ਇਹਦੀ ਆਵਾਜ਼ ਚੱਕਣੀ ਜ਼ਰੂਰੀ ਹੈ। ਤਾਂ ਸਾਡੀ ਬੇਨਤੀ ਸਾਰੇ ਪੱਤਰਕਾਰ ਵੀਰਾਂ ਨੂੰ ਵੀ ਹੈ, ਜਿੰਨੇ ਵੀ ਪੱਤਰਕਾਰ ਪੰਜਾਬ ਦੇ, ਇਸ ਖਬਰ ਨੂੰ ਜ਼ਰੂਰ ਚਲਾਉਣ, ਕਿਉਂਕਿ ਜਿਹੜੀ ਇਹ ਖਬਰ ਹੈ, ਇਹਨੂੰ ਨੈਸ਼ਨਲ ਪੱਧਰ ਤੇ ਲਿਜਾਣਾ ਚਾਹੀਦਾ। ਇਕੱਲੇ ਪੰਜਾਬ ਦਾ ਹੀ ਨਹੀਂ, ਬਲਕਿ ਪੂਰੇ ਦੇਸ਼ ਵਿੱਚ ਇਹ ਕਾਨੂੰਨ ਬਣਨਾ ਚਾਹੀਦਾ। ਸੈਂਟਰ ਗਵਰਨਮੈਂਟ ਨੂੰ ਲੈ ਕੇ ਆਉਣਾ ਚਾਹੀਦਾ ਕਿ ਜਿੰਨੇ ਵੀ ਇਸ ਤਰ੍ਹਾਂ ਦੇ ਦਰਿੰਦੇ ਜੇਲ੍ਹਾਂ ਦੇ ਵਿੱਚ ਬੰਦ ਨੇ, ਉਹਨਾਂ ਸਾਰਿਆਂ ਨੂੰ ਫਾਂਸੀ ਤੇ ਦੇਣਾ ਚਾਹੀਦਾ, ਕਿਉਂਕਿ ਮੰਗ ਪੂਰੀ ਜਨਤਾ ਦੀ ਹੈ। ਜਦੋਂ ਨਿਰਭਇਆ ਕਾਂਡ ਹੋਇਆ ਸੀ, ਪੂਰੀ ਦਿੱਲੀ ਦੀ ਜਨਤਾ ਸੜਕਾਂ ਤੇ ਉਤਰ ਆਈ ਸੀ। ਉਸੇ ਹੀ ਪ੍ਰਕਾਰ ਹੁਣ ਪੰਜਾਬ ਦੇ ਵਿੱਚ ਇਸ ਕੁੜੀ ਦਾ ਮਾਮਲਾ ਵੀ ਸੇਮ ਉਹੀ ਹੈ, ਪਰ ਇਸ ਦਰਿੰਦੇ ਨੂੰ, 50-60 ਸਾਲ ਦਾ ਬੰਦਾ ਸੀ ਬਜ਼ੁਰਗ ਕਹਿਣ ਨੂੰ, ਪਰ ਉਹ ਦਰਿੰਦਾ ਸੀ, ਸਿੱਖਾਂ ਦੇ ਭੇਸ ਦੇ ਵਿੱਚ ਇੱਕ ਬਹਿਰੂਪੀਆ ਸੀ। ਇਹਨਾਂ ਸਾਰੀਆਂ ਗੱਲਾਂ ਬਾਤਾਂ ਦੇ ਉੱਤੇ ਤੁਹਾਡਾ ਕੀ ਕਹਿਣਾ, ਕਮੈਂਟ ਕਰਕੇ ਜਰੂਰ ਦੱਸਣਾ, ਔਰ ਜਿੰਨੇ ਵੀ ਭੈਣ ਭਰਾ ਨਵੇਂ ਚੈਨਲ ਤੇ ਸਬਸਕ੍ਰਾਈਬ ਜਰੂਰ ਕਰ ਲਿਓ ਤਾਂ ਕਿ ਆਉਣ ਵਾਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਬੈਲ ਦੀ ਘੰਟੀ ਨੂੰ ਆਲ ਤੇ ਜਰੂਰ ਕਰ ਲੈਣਾ ਜੀ। ਧੰਨਵਾਦ।